ਉਹ ਹੰਸਰਾਜ ਹੰਸ ਕਹਿ ਰਿਹਾ ਕਿ ਪਾਰਟੀ ਦਾ ਵਿਰੋਧ ਹੋ ਰਿਹਾ, ਮੇਰਾ ਵਿਰੋਧ ਨਹੀਂ ਹੋ ਰਿਹਾ, ਕਿਉਂਕਿ ਉਹਦਾ ਵੀ ਵਿਰੋਧ ਹੋਇਆ ਸੀ ਹੰਸਰਾਜ ਹੰਸ ਦਾ।
ਇਹ ਸੋ ਕਹਿੰਦੇ ਵੀ ਕਿਆ ਕਹੇ ਕਿਹੜਾ ਪਿੰਡਾਂ 'ਚ ਕਹਿੰਦੇ ਤੇ ਸਾਡੇ ਵੀ ਬੇਸ਼ਰਮ ਦੀ ਦਾਲ ਡੁੱਲ ਗਈ, ਲੰਬਾ ਪੈ ਕੇ ਚੱਟਣ ਲੱਗ ਗਿਆ, ਕਹਿਣ ਲੱਗਿਆ ਵੀ ਅਸੀਂ ਤਾਂ ਇਸ ਤਰ੍ਹਾਂ ਹੀ ਖਾਂਦੇ।
ਲੋਕ ਸਭਾ ਪਟਿਆਲਾ ਦੀ ਟਿਕਟ ਮਿਲਣ ਤੋਂ ਬਾਅਦ ਐੱਨ ਕੇ ਸ਼ਰਮਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਆਪਣੇ ਸੀਨੀਅਰ ਲੀਡਰਾਂ ਦੇ ਨਾਲ ਹੋਏ ਨਤਮਸਤਕ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਵਿਰੋਧੀ ਪਾਰਟੀਆਂ ਦੇ ਉੱਤੇ ਤੰਜ ਕਸੇ ਨੇ ਤੇ ਉਹਨਾਂ ਨੇ ਹੰਸਰਾਜ ਹੰਸ ਨੂੰ ਬੇਸ਼ਰਮ ਕਿਹਾ। ਹੋਰ ਉਹਨਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਭਾਜੀ ਮੈਂ ਦੱਸਾਂ, ਸੁਣੋ ਗੱਲ, ਆਮ ਆਦਮੀ ਪਾਰਟੀ ਦਾ ਦਿਵਾਲਾ ਨਿਕਲ ਗਿਆ, ਕੈਂਡੀਡੇਟ ਨਹੀਂ ਉਹਨਾਂ ਨੂੰ ਕਿਤੇ ਵੀ ਮਿਲ ਰਹੇ।
ਪਵਨ ਟੀਨੂ ਦੀ ਜਿਹੜੀ
ਇਹ ਪਹਿਲੀ ਵਾਰੀ ਹੋਇਆ ਵੀ ਦੋ ਸਾਲਾਂ ਦੇ ਅੰਦਰ ਉਹਨਾਂ ਦੇ ਕੈਂਡੀਡੇਟ ਭੱਜ ਗਏ। ਹੁਣ ਮਿੰਨਤਾਂ ਕਰਕੇ, ਹੱਥ ਜੋੜ ਕੇ, ਦੂਸਰੀਆਂ ਪਾਰਟੀਆਂ ਨੂੰ ਪਤਾ ਨਹੀਂ ਕਿਹੜੇ ਕਿਹੜੇ ਲਾਲਚ ਦੇ ਕੇ ਕੈਂਡੀਡੇਟ ਲਿਆ ਰਹੇ ਆ ਵੀ ਆਓ ਸਾਡੀ ਪਾਰਟੀ ਤੋਂ ਲੜੋ। ਪ੍ਰਧਾਨ ਸਾਹਿਬ ਨੇ ਸੱਤ ਟਿਕਟਾਂ ਦਈਆਂ, ਸੱਤੇ ਤੀਹ ਤੀਹ ਪੈਂਤੀ ਪੈਂਤੀ ਸਾਲ ਪੁਰਾਣੇ ਲੀਡਰ ਆ ਜਿਨ੍ਹਾਂ ਨੇ ਪੰਜਾਬ ਦੀ ਇੱਕ ਜਗ੍ਹਾ ਰਹਿ ਰਹਿ ਕੇ ਸੇਵਾ ਕਰੀ ਆ, ਚੰਗੇ ਦਿਨ ਆਏ ਚਾਹੇ ਮਾੜੇ। ਅੱਜ ਇਸ ਤੋਂ ਵੱਡਾ ਦਿਵਾਲੀਆਪਣ ਕਿਆ ਹੋਊਗਾ ਵੀ ਦੂਸਰੀਆਂ ਪਾਰਟੀਆਂ ਤੋਂ ਲੀਡਰ ਉਧਾਰ ਮੰਗ ਕੇ ਉਹਨੂੰ ਐਮਪੀ ਲੜਾ ਰਹੇ ਆ। ਆਹ ਹਾਲ ਆ, ਮਤਲਬ ਪੰਜਾਬੀਆਂ ਨੂੰ ਸਮਝ, ਲੋਕਾਂ ਨੂੰ, ਮੀਡੀਆ ਨੂੰ ਵੀ ਸਮਝ ਆਉਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਸਫਾਈ ਆ, ਦਸ ਪਰਸੈਂਟ ਤੋਂ ਉੱਪਰ ਵੋਟ ਨਹੀਂ ਪੈਂਦੀ, ਇੱਕ ਵੀ ਸੀਟ ਨਹੀਂ।
ਬੀਜੇਪੀ ਦਾ ਧਰਾਤਲ ਕਿੱਦਾਂ ਦੇਖ ਰਹੇ ਹੋ ਜੀ?
ਰੋਪੜ ਦੇ ਵਿੱਚ ਇੱਕ ਹਿੰਦੂ ਲੀਡਰ ਦਾ ਮਰਡਰ ਹੋ ਜਾਂਦਾ, ਜਦਕਿ ਮੁੱਖ ਮੰਤਰੀ ਅੱਜ ਅਸਾਮ ਦੇ ਦੌਰੇ ਤੇ ਨੇ, ਉਹਦੇ ਉੱਪਰ ਕੀ ਕਹਿਣਾ ਚਾਹੋਗੇ?
ਭਾਜੀ ਪੰਜਾਬ ਬਰਬਾਦ ਹੋ ਗਿਆ, ਪੰਜਾਬ ਦੇ ਵਪਾਰੀ ਬਾਹਰਲੀਆਂ ਸਟੇਟਾਂ 'ਚ ਭੱਜੇ ਜਾ ਰਹੇ ਆ, ਰੋਜ਼ ਥ੍ਰੈਟਨਿੰਗ ਕਾਲਸ ਆਉਂਦੀਆਂ ਹੈਗੀਆਂ, ਮਰਡਰ ਹੁੰਦੇ ਆ, ਗੈਂਗ ਵਾਰ ਹੁੰਦੀਆਂ, ਸਾਡੇ ਘਰ ਦੇ ਘਰ ਖਾਲੀ ਹੋ ਗਏ, ਬੱਚੇ ਬਾਹਰਲੀਆਂ ਸਟੇਟਾਂ 'ਚ ਭੱਜ ਰਹੇ ਆ, ਰੁਜ਼ਗਾਰ ਵਾਸਤੇ ਕੋਈ ਵਿਜ਼ਨ ਨਹੀਂ ਆ। ਆਹ ਸਰਦਾਰ ਸੁਖਬੀਰ ਸਿੰਘ ਬਾਦਲ ਸੀਗੇ ਜਿਨ੍ਹਾਂ ਨੇ ਸੜਕਾਂ, ਏਅਰਪੋਰਟ, ਬਿਜਲੀ, ਪਾਣੀ, ਕਿਸਾਨਾਂ ਨੂੰ ਫ੍ਰੀ ਕਨੈਕਸ਼ਨ, ਜੋ ਕੁਝ ਵੀ ਪੰਜਾਬ 'ਚ ਹੋਇਆ, ਜਿੰਨੀਆਂ ਲੋਕ ਭਲਾਈ ਦੀਆਂ ਸਕੀਮਾਂ ਹੋਈਆਂ, ਰੱਖੜਾ ਸਾਹਿਬ ਨੇ ਤੁਹਾਨੂੰ ਦੱਸ ਦੀਆਂ, ਮੈਂ ਡਿਟੇਲ 'ਚ ਜਾਊਂਗਾ ਸਮਾਂ ਲੱਗ ਜਾਊਗਾ। ਸੋ ਇਹ ਇਹ ਜਿਹੜੀਆਂ ਸਕੀਮਾਂ ਸਾਡੀ ਸਰਕਾਰ 'ਚ ਲਾਗੂ ਹੋਈਆਂ, ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰੂਗਾ, ਸੇਵਾ ਕਰਾਂਗੇ।
ਅੱਜ ਸਮਾਣੇ ਮਹਾਰਾਣੀ ਪ੍ਰਨੀਤ ਕੌਰ ਦਾ ਵੀ ਵਿਰੋਧ ਹੋਇਆ ਕਿਸਾਨ ਜਥੇਬੰਦੀਆਂ ਵੱਲੋਂ।
ਭਾਜੀ ਵਿਰੋਧ ਹੋਣਾ ਹੀ ਆ, ਕਾਰਗੁਜ਼ਾਰੀਆਂ ਇਹੋ ਜਿਹੀਆਂ ਜਿਹੜੇ ਪੰਜਾਬ ਨੂੰ ਬਰਬਾਦ ਕਰਨ ਤੇ ਤੁਲੇ ਹੋਏ ਆ, ਪੰਜਾਬ ਦੇ ਅੰਦਰ ਵੜ ਕੇ ਬਾਰਡਰ ਦੀ ਤਰ੍ਹਾਂ ਫਾਇਰਿੰਗ ਕਰਦੇ ਆ, ਦੱਸੋ ਪੰਜਾਬ ਵਾਲੇ ਉਹਨਾਂ ਦਾ ਫੁੱਲਾਂ ਦਾ ਹਾਰ ਲੈ ਕੇ ਸਵਾਗਤ ਕਰਨ? ਸੋ ਘੱਟ ਤੋਂ ਘੱਟ ਉਹ ਆਪਣੀ ਲੀਡਰਸ਼ਿਪ ਨੂੰ ਕਹਿਣ ਵੀ ਅਸੀਂ ਤਾਂ ਤਾਂ ਵੋਟ ਮੰਗਣ ਜਾਵਾਂਗੇ ਜੇ ਤੁਸੀਂ ਐਮਐਸਪੀ ਦੀ ਗਰੰਟੀ ਦਿਓ। ਜ਼ਬਾਨ ਤਾਂ ਇਹਨਾਂ ਦੀ ਖੁੱਲਦੀ ਨਹੀਂ ਉੱਥੇ ਜਾ ਕੇ।
ਉਹ ਹੰਸਰਾਜ ਹੰਸ ਕਹਿ ਰਿਹਾ ਕਿ ਪਾਰਟੀ ਦਾ ਵਿਰੋਧ ਹੋ ਰਿਹਾ, ਮੇਰਾ ਵਿਰੋਧ ਨਹੀਂ ਹੋ ਰਿਹਾ, ਕਿਉਂਕਿ ਉਹਦਾ ਵੀ ਵਿਰੋਧ ਹੋਇਆ ਸੀ ਹੰਸਰਾਜ ਹੰਸ ਦਾ।
ਇਹ ਸੋ ਕਹਿੰਦੇ ਵੀ ਕਿਆ ਕਹੇ ਕਿਹੜਾ ਪਿੰਡਾਂ 'ਚ ਕਹਿੰਦੇ ਤੇ ਸਾਡੇ ਵੀ ਬੇਸ਼ਰਮ ਦੀ ਦਾਲ ਡੁੱਲ ਗਈ, ਲੰਬਾ ਪੈ ਕੇ ਚੱਟਣ ਲੱਗ ਗਿਆ, ਕਹਿਣ ਲੱਗਿਆ ਵੀ ਅਸੀਂ ਤਾਂ ਇਸ ਤਰ੍ਹਾਂ ਹੀ ਖਾਂਦੇ ਹੈਗੇ ਆ। ਸੋ ਹੋਰ ਕਿਆ ਕਰੇ ਵੀ ਤੈਨੂੰ ਸ਼ਰਮ ਨਹੀਂ ਆਉਂਦੀ ਜਿਹੜੀ ਪਾਰਟੀ ਨੂੰ ਗਾਲਾਂ ਕੱਢ ਰਹੇ ਆ ਉਹ ਤੋਂ ਤੂੰ ਹਾਰ ਪਵਾ ਕੇ ਵੋਟਾਂ ਮੰਗਦਾ ਫਿਰ ਰਿਹਾ ਹੈਗਾ। ਇਸ ਤੋਂ ਮਾੜੀ ਗੱਲ ਕਿਆ ਹੋ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।